ਉਰੇ ਫੜਾ, ਤੂੰ ਐਂ ਕਰ, ਗਰਮ ਨਾ ਹੋ, ਮੇਰੀ ਗੱਲ ਸੁਣ ਵੱਡੇ ਭਾਈ।
ਹਾਂ, ਬਸ ਦੱਸੋ।
ਗੱਲ ਗਰਮ ਨਾ ਹੋ, ਗਰਮ ਨਾਲ ਜਿਹੜਾ ਆਪਾਂ ਕਾਹਲੀ ਚ ਲਿਆ ਫੈਸਲਾ ਗਲਤ ਹੋ ਜਾਂਦਾ ਹੈ।
ਗਲਤ ਕੀ ਹੋ ਜਾਂਦਾ ਯਾਰ, ਮੇਰੇ ਤਾਂ ਗੁੜ ਗੁੜ ਢਿੱਡ ਚ ਹੋਣ ਲੱਗੀ, ਮੰਨ ਕੇ ਚੱਲ 5000 ਦੀ ਭੁੱਕੀ ਲਈ, ਰਾਹ ਚ ਹੀ ਖਾ ਗਏ।
ਇੱਕ ਮੈਂ ਹੋਰ ਸਕੀਮ ਸੋਚੀ ਹੈ।
ਅੱਛਾ ਜੀ।
ਹਾਂ।
ਕਿਵੇਂ, ਮੰਨ ਕੇ ਚੱਲ ਵੀ?
ਹੁਣ ਤੂੰ ਭੁੱਕੀ ਲੈਣ ਦੁਬਾਰੇ ਜਾਣਾ ਹੈ ਕਿ ਕੀ ਕਰਨਾ ਹੈ?
ਭੁੱਕੀ ਦਾ ਫਿਰ ਹੁਣ ਜਦੋਂ ਸਰਦਾ ਹੀ ਨਹੀਂ ਆ, ਕਲੇਚਰ ਜੇ ਦਾ ਕੰਮ ਨਹੀਂ ਮੈਨੂੰ ਕਰਦੇ ਯਾਰ ਪੂਰਾ ਯਾਰ।
ਅੱਛਾ।
ਹਾਂ।
ਜੇ ਤਾਂ
ਮਿੱਤਰੋ, ਲੋ ਵੀ ਮਸਾਂ ਘਰੇ ਆਏ ਆ, ਭੈਣ ਮਰਾਵੇ ਕਜਗਾ, ਬੱਲੇ ਬੱਲੇ, ਬਾਤ ਕੀ ਕੱਢੀ ਆ ਨਾ ਮੱਲਾ।
ਆ ਗਿਆ ਚਾਚਾ?
ਆ ਗਏ ਸ਼ੇਰਾ, ਕਿਵੇਂ ਆ?
ਵਧੀਆ, ਵਧੀਆ, ਵਧੀਆ ਰਿਹਾ ਉੱਧਰ?
ਮੈਂ ਕਹਿੰਦਾ ਬੱਲੇ ਮੌਜਾਂ ਲੈਤੀਆਂ ਮੱਲਾ, ਹੋਰ ਸੁਣਾ ਫਿਰ ਆ।
ਮੈਂ ਉਹਦੇ ਪਾਣੀ ਲਿਆਵਾਂ?
ਪਾਣੀ ਤਾਂ ਮੱਲਾ ਕੋਈ ਨਹੀਂ, ਪਾਣੀ ਤਾਂ ਮੈਂ ਪੀ ਕੇ ਆਇਆ ਸੀ ਮੋਟਰ ਤੋਂ ਆਪਣੀ ਤੋਂ।
ਬਾਹਰ ਅਰਜਾ ਲਾਇਆ ਉਧਰ, ਮੈਂ ਨਹੀਂ ਲਾਇਆ।
ਤਾਂ ਫਿਰ ਤੈਨੂੰ ਪਤਾ ਹੀ ਹੈ, ਕਰਨਾ ਪੈਂਦਾ ਸਾਰਾ ਕੁਝ ਆਪਣੇ ਪਿੰਡ ਦੇ ਵਿੱਚ।
ਆਪਣੇ ਵਾਲਾ ਦੂਜਾ?
ਖੈਰ ਸੁੱਖ ਹੈ, ਪਹਿਲਾਂ ਪਿੰਡ ਦੀ ਦੱਸ ਯਾਰ।
ਪਿੰਡ ਦਾ ਖੈਰ ਸੁੱਖ ਆ ਗਈ।
ਸਾਰੇ ਵਧੀਆ ਜਮਾਂ?
ਵਧੀਆ, ਵਧੀਆ।
ਚਲੋ ਚੰਗੀ ਗੱਲ ਹੈ। ਦੂਜਾ ਤਾਂ ਤੂੰ ਐ ਮੰਨ ਕੇ ਚੱਲ ਵੀ
ਅੜ ਜੇ ਨਾ, ਸਿੱਧਾ ਦੱਸ ਕਿੱਥੇ ਆ ਉਹ?
ਸੁਣ ਤਾਂ ਲਿਆ ਕਰ ਪੂਰੀ।
ਹਾਂ, ਦੱਸ।
ਉਹ ਹੁਣ ਕਣਕ ਦਾ ਦੇਖ, ਵਾਢੀਆਂ ਵੂਢੀਆਂ ਦਾ ਮੱਲਾ ਕੰਮ ਆ ਗਿਆ ਨਾ।
ਹਾਂ।
ਤੇ ਉਹ ਹਿਸਾਬ ਕਿਤਾਬ ਜਿਹਾ ਰਹਿੰਦਾ ਸੀ ਆੜ੍ਹਤੀਆਂ ਉੜ੍ਹਤੀਆਂ ਦਾ, ਜਿਹੜਾ ਆਪਾਂ ਮੁਰੱਬਾ ਜਿਹਾ ਨਹੀਂ ਪਿੱਛੇ ਜਿਹੇ ਲੈ ਲਿਆ ਸੀਗਾ, ਉਹਦਾ ਹਿਸਾਬ ਕਿਤਾਬ ਜਿਹਾ ਰਹਿੰਦਾ ਸੀ ਫਿਰ।
ਕਿੱਲੋ ਮੁਰੱਬੇ ਪਿੱਛੇ ਤੂੰ ਕਿਹਦੇ ਨਾਲ ਹਿਸਾਬ ਕਰਨ ਲੱਗ ਗਿਆ?
ਉਹ ਕੰਜਰ ਦਿਆ, ਉਹ ਕਿੱਲੋ ਮੁਰੱਬਾ ਨਹੀਂ, ਜੰਮੀ ਯਾਰ, ਹੈ ਹੀ ਨਹੀਂ ਕਿਸੇ ਕੰਮ ਦਾ ਯਾਰ। ਮੈਨੂੰ ਤਾਂ ਇਹੀ ਭਾਵੇਂ ਨਾ ਮਹੀਨੇ ਚ ਅਕਲ ਆ ਗਈ, ਉਹ ਕੌਣ ਉਦੋਂ ਵੀ ਹੈ ਨਹੀਂ।
ਹੋਰ ਮੁਰੱਬਾ ਕਿਹੜਾ?
ਓਏ ਰਾਜਸਥਾਨ ਚ ਜ਼ਮੀਨ ਦੇ ਮੁਰੱਬੇ ਨੂੰ ਮੁਰੱਬਾ ਕਹਿੰਦੇ ਆ ਮੱਲਾ।
ਮਹੀਨੇ ਦੇ ਕਿਹੜੇ ਮੁਰੱਬੇ ਲੈ ਲਏ ਜਾ ਕੇ ਤੂੰ ਉੱਥੇ?
ਤਾਂ ਗੱਲ ਪਕੜਨ ਵਾਲੀ ਹੈ ਤਾਂ ਮੁਰੱਬੇ ਤਾਂ ਲੈ ਲਏ ਸੀ ਅਸੀਂ।
ਮਿੰਟਾਂ 'ਚ ਲੈ ਲਏ, ਮਿੰਟਾਂ 'ਚ ਵੱਢ ਲਏ।
ਉਹ ਛੋਲਿਆਂ ਦਾ ਵੱਢ ਸੀਗਾ ਯਾਰ, ਉੱਥੇ ਅਸੀਂ ਵੱਢਣ ਦਾ ਠੇਕਾ ਕਰ ਲਿਆ ਤੇ ਉਹ ਪੂਰਾ ਕਰਕੇ ਉਹਦਾ ਹਿਸਾਬ ਕਿਤਾਬ ਜਿਹਾ ਰਹਿੰਦਾ ਸੀ ਤੇ ਵੱਡਾ ਤਾਂ ਵਗ ਗਿਆ ਉਧਰ।
ਛੋਲੇ ਨਿਕਲਦੇ ਤੇ ਵੱਢਦਾ ਕੌਣ ਆ ਯਾਰ?
ਪਹਿਲਾਂ ਵੱਢਣੇ ਪੈਂਦੇ ਆ ਯਾਰ, ਤੂੰ ਆ ਕੇਲੇ ਕੱਢ ਯਾਰ, ਮਰੀ ਜਾਂਦਾ ਯਾਰ ਕੇਲੇ।
ਕੇਲੇ ਵੀ ਲੈ ਆ।
ਮੈਂ ਕਿਹਾ ਲੈ, ਤੇਰੇ ਵਾਸਤੇ।
ਉਧਰੋਂ ਲੈ, ਉਧਰੋਂ ਲੈ।
ਉੱਥੋਂ ਹੀ ਆਉਂਦੇ ਨੇ, ਯੂਪੀ ਦੇ ਇੰਦੌਰ ਸ਼ਹਿਰ ਤੋਂ ਆਉਂਦੇ ਨੇ, ਮਰੀ ਜਾਂਦਾ ਭੈਣ ਦਾ, ਇਹ ਵੀ ਸੁੱਤੀ ਹੈ ਜਵਾਕ ਹੈ ਨਹੀਂ। ਕੱਢ ਲੈ ਹੁਣ।
ਲੈ ਖਾ ਲਾ, ਭਾਲਦਾ ਕੇਲੇ ਇਹ ਚ, ਅਖਬਾਰ ਆ ਕੱਲਾ ਇਹ ਚ।
ਆ ਤੇਰਾ ਤੇਰਾ।
ਬਾਕੀ ਇਹ ਚ ਗਲਾਸ ਆ।
ਕੁੜੀ ਦਾ ਖਸਮ ਭਰਾਵਾ ਅਮਰੀਕੀ ਢੱਠਾ ਹੈ ਉਹ ਤਾਂ।
ਕੇਲੇ ਦੱਸ ਹੁਣ ਕਿੱਥੇ ਆ?
ਉਹਦਾ ਮੱਲਾ ਫਿਰ ਖਾ ਗਿਆ ਬਈ ਉਹ ਤਾਂ ਫਿਰ। ਹਾਂ।
ਮੇਰੇ ਵਾਸਤੇ ਲਿਆ ਨੀ, ਤੈਨੂੰ ਆਖਿਆ ਸੀ ਕੇਲੇ ਲਿਆ ਦੀ।
ਤੂੰ ਤੇਰੇ ਵਾਸਤੇ ਕੀ, ਤੈਨੂੰ ਪਰਸੋਂ ਦੀ ਦੱਸਦਾ।
ਹੁਣ ਦੱਸ ਕਿੱਧਰ ਗਿਆ ਉਹ?
ਪਰਸੋਂ ਅਸੀਂ ਰਾਹ ਚ ਆਉਂਦੇ ਆਉਂਦੇ ਮੰਨ ਕੇ ਚੱਲ ਭਾਈ ਟੱਟੀ ਦਾ ਜ਼ੋਰ ਪੈ ਗਿਆ ਉਹਨੂੰ।
ਹਾਂ।
ਉਹ ਟੱਟੀ ਦਾ ਜ਼ੋਰ ਪੈ ਗਿਆ ਤੇ ਭੈਣ ਕਿਹੜਾ ਵਾ ਟੱਟੀ ਜਾਂਦਾ ਜਾਂਦਾ ਹੀ ਕੌਲੀ ਭੁੱਕੀ ਦੀ ਖਾ ਗਿਆ।
ਇੰਨੀ ਖਾਂਦਾ ਉਹ?
ਮੁੜ ਕੇ ਉੱਥੇ ਟਿੰਗੀ ਜਾਵੇ ਜਿਵੇਂ ਭੈਣ ਦਾ ਰਾਮੇ ਬਾਣੀਏ ਦੀ ਫਿਰ ਪੇਟੀ ਜ਼ੋਰ ਲਾਉਂਦੀ ਹੁੰਦੀ ਸੀ।
ਹਾਂ।
ਇਹ ਮੰਨ ਕੇ।